ਦੇਖੋ ਜੀ, ਇਹ ਹੈਗਾ chohal ਦਾ ਕਿਹੜਾ ਲੌਜ ਆ, ਇਹਦੇ ਅੰਦਰ ਜਾ ਕੇ ਆਨੇ ਆ, ਦੇਖਦੇ ਆ। ਆਹ ਕੁਛ ਏਦਾਂ ਦੀ ਐਂਟਰੀ ਆ। ਆਹ Jungle Safari ਲਈ ਆ ਗੱਡੀਆਂ ਲਈ, ਤੇ ਆਹ ਐਂਟਰੀ ਆ ਇੱਥੋਂ ਦੀ।
ਇੱਥੇ ਐਂਟਰੈਂਸ ਆ। ਆ ਜਾਓ ਇੱਧਰ ਭਾਜੀ।
ਇਹ 'ਚ ਸਾਡੇ ਪਿੰਡ 'ਚ ਹੈਗੀ ਆ।
ਇੱਧਰ ਹੈਗਾ ਮੱਕੀ ਰੋਟੀ, ਸਰੋਂ ਦਾ ਸਾਗ, ਸਰਸੋਂ, ਸਾਰਾ ਕੁਝ। ਇੱਧਰ ਉਹ ਚੌਂਕਾ ਪੰਜਾਬੀ।
ਅੰਕਲ ਜੀ, ਕਿੰਨੇ ਵਜੇ ਤੱਕ ਰਹਿੰਦਾ ਖੁੱਲ੍ਹਾ?
7 ਤੋਂ 8, 7:30, 8 ਵਜੇ ਜਾਂਦੇ।
8। 3750 ਰੁਪਏ ਇੱਕ ਕਮਰੇ ਦਾ ਹੈਗਾ, ਚਾਰਜ ਕਰਦੇ ਆ ਇੱਕ ਦਿਨ ਦਾ। ਤੇ ਸੋ ਗਾਇਸ ਆਇਓ ਤੁਹਾਨੂੰ ਅੰਦਰੋਂ ਦਿਖਾਈਏ ਲੌਜ ਕਿੱਦਾਂ ਦਾ।
ਆ ਬਾਗਬਾਨੀ।
ਬਾਲਕਨੀ, ਇੱਥੇ ਬਹਿ ਕੇ ਕੌਫੀ ਪੀਂਦੇ ਹੋਣੀ। ਤੇ ਆਹ ਕੁਛ ਇੱਦਾਂ ਦਾ ਵਿਊ ਆ। ਭਾਜੀ, Jungle Safari ਦਾ ਕੀ ਹਿਸਾਬ ਕਿਤਾਬ ਇੱਥੇ?
ਪਰ ਸਵਾਰੀ ਦਾ ਆਪਣਾ 300 ਰੁਪਏ।
300 ਰੁਪਏ ਇੱਕ ਬੰਦੇ ਦਾ, ਹਨਾ। ਆਹ ਕੁਛ ਬੱਚਿਆਂ ਦੇ ਝੂਲੇ ਆ, ਉਹਦੀ ਹਵਾ ਕੱਢੀ ਹੋਈ ਆ। ਤੇ ਆਹ ਟ੍ਰੈਂਪੋਲਿਨ ਆ। ਚੱਲਦੇ ਅੱਗੇ। ਇੱਥੇ ਆਪਣੇ ਲੌਜ ਕਿੱਥੇ ਹੈਗਾ? Chohal lodge
Chohal dam ਦੇ ਲਾਗੇ ਹੀ ਆ।
ਡੈਮ ਤੇ ਬਣਿਆ ਹੋਇਆ, ਜਿੱਦਾਂ ਥਾਣਾ ਡੈਮ ਆ ਨਾ, ਉਦਾਂ ਹੀ chohal ਡੈਮ ਤੇ ਹੀ ਬਣੇ ਪਏ ਹਨ।
Chohal ਡੈਮ ਤੇ ਬਣੀ।
ਤੇ ਚੱਲਦੇ ਆ, ਮੈਂ ਤਾਂ ਪਹਿਲੇ ਗਿਆ ਨਹੀਂ, ਭਾਜੀ ਹੋਣੀ ਗਏ ਇੱਕ ਦੋ ਵਾਰੀ, ਤੇ ਮੈਂ ਚੱਲਦਾ ਹਾਂ ਤੇ ਤੁਹਾਨੂੰ ਵੀ ਦਿਖਾਉਣਾ ਹੈ। ਤੇ ਦੇਖਦੇ ਹਾਂ ਕਿੱਦਾਂ ਦਾ ਹੈਗਾ ਉੱਥੇ ਦਾ। ਸੇਮ ਹੀ ਆ ਥਾਣਾ ਡੈਮ ਵਰਗਾ, ਕੁਛ ਡਿਫਰੈਂਟ ਹੈਗਾ
ਥੋੜਾ ਵੱਡਾ ਹੈ ਉਹਦੇ ਨਾਲੋਂ।
ਥੋੜਾ, ਭਾਜੀ ਕਹਿੰਦੇ ਤੋਂ ਵੱਡਾ ਹੈ। ਚਲੋ ਚੱਲਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ, ਨਿਕਲਦੇ ਹੁਣ ਇੱਥੋਂ। ਦੇਖੋ ਜੀ, ਇਹ ਹੈਗਾ chohal ਦਾ ਕਿਹੜਾ ਲੌਜ ਆ, ਇਹਦੇ ਅੰਦਰ ਜਾ ਕੇ ਆਉਂਦੇ ਆ, ਦੇਖਦੇ ਆ। ਆਹ ਕੁਛ ਏਦਾਂ ਦੀ ਐਂਟਰੀ ਆ, ਕੱਚਾ ਹੀ ਹਾਲ ਤੱਕ ਬਣਾਉਂਦੇ ਪਏ ਆ ਨਾ, ਤਾਂ ਕਰਕੇ। ਚਲੋ ਦੇਖਦੇ ਆ ਜਾ ਕੇ ਕੀ ਹੈਗਾ। ਇਹ ਕਿੰਨੀ ਕੁ ਦੂਰ ਆ ਇਹ?
ਬਸ ਆ ਨਾਲ ਹੀ ਆ, ਕਿਲੋਮੀਟਰ ਹੋਣਾ।
ਕਿਲੋਮੀਟਰ ਹੈਗਾ ਜੀ, ਕੱਚਾ ਹੀ ਆ ਰਸਤਾ। ਚਲੋ ਦੇਖਦੇ ਆ, ਰਸਤਾ ਤਾਂ ਵਧੀਆ ਜਿਹਾ ਲੱਗਦਾ ਪਿਆ ਤਾਂ ਦੇਖਣ ਨੂੰ ਤਾਂ।
ਅੱਗੇ ਬਹੁਤ ਵਧੀਆ ਹੈ ਉੱਦਾਂ, ਸੋਹਣਾ ਖੁੱਲਾ ਪਾਰਕ ਬਣਿਆ ਹੈ।
ਅੱਛਾ, ਆਪਣੇ ਕਈ ਕਿਹੜੇ ਯਾਰ ਦੋਸਤਾਂ ਨੂੰ ਪਤਾ ਨਹੀਂ ਨਾ ਇਹਨਾਂ ਚੀਜ਼ਾਂ ਦਾ।
ਬਹੁਤ ਚੀਜ਼ਾਂ।
ਉਹ ਥਾਣਾ ਡੈਮ ਤਾਂ ਹੁਣ ਜਿੱਦਾਂ ਹੋ ਗਿਆ ਕਿ ਬਹੁਤ ਤਕਰੀਬਨ ਜਾ ਹੀ ਆਏ ਆ, 90% ਤਾਂ ਲੋਕ ਆਪਣੇ ਲੋਕਲ ਜਾ ਹੀ ਆਏ ਹੋਣੇ ਥਾਣਾ ਡੈਮ।
ਸ਼ਾਇਦ
ਇੱਥੇ ਮੇਰੇ ਹਿਸਾਬ ਨਾਲ 10-20% ਆਏ ਹੋਊਗੇ।
ਉਹ ਆ ਗਏ ਬਸ।
ਪਾਰਕਿੰਗ ਇੱਧਰ ਆ, ਰਸ਼ ਇੱਥੇ ਕਾਫੀ ਆ। ਥਾਣਾ ਡੈਮ ਨਾ ਜ਼ਿਆਦਾ ਰਸ਼ ਆ ਹਾਲੇ ਤਾਂ, ਅੱਜ ਸੰਡੇ ਨਹੀਂ ਹੈਗਾ ਹਨਾ, ਸੰਡੇ ਵਾਲੇ ਦਿਨ ਤਾਂ ਜ਼ਿਆਦਾ ਰਸ਼ ਹੁੰਦਾ ਹੋਣਾ।
ਸੰਡੇ ਜ਼ਿਆਦਾ ਹੁੰਦਾ, ਵੀਕਐਂਡ ਤੇ ਜ਼ਿਆਦਾ ਹੁੰਦਾ ਬਸ।
ਇੱਥੇ ਲਾ ਦਈਏ।
ਇੱਥੇ ਲਾ ਲਓ ਇੱਧਰ ਭਾਈ।
ਮੋਏ ਮੋਏ। ਲਓ ਜੀ ਵੀ ਫਾਈਨਲੀ ਆਪਾਂ ਪਹੁੰਚ ਗਏ ਆ, ਕਿਹੜਾ chohal ਡੈਮ ਦਾ ਕਿਹੜਾ ਲੌਜ ਆ, ਉੱਥੇ ਪਹੁੰਚ ਗਏ ਆ। ਤੇ ਆਹ ਕੁਛ ਇੱਥੇ ਦੇ ਝੂਲੇ ਆ, ਤੁਹਾਨੂੰ ਦਿਖਾਉਂਦੇ ਆ, ਸਾਰਾ ਪੂਰਾ ਐਕਸਪਲੋਰ ਕਰਾਂਗੇ ਇਹਨੂੰ। ਦੇਖੋ ਆਹ ਕੁਛ ਹੈਗਾ ਇੱਥੇ, ਨੈਟਵਰਕ ਬਹੁਤ ਘੱਟ ਆ ਇੱਥੇ।
ਨੈਟਵਰਕ ਘੱਟ ਜਾਣਾ ਇੱਥੇ, ਨਿਕਲ ਜਾਣਾ।
ਆਹ Jungle Safari ਲਈ ਆ ਗੱਡੀਆਂ ਲਈ, ਤੇ ਆਹ ਐਂਟਰੀ ਆ ਇੱਥੋਂ ਦੀ।
ਇੱਥੇ ਐਂਟਰੈਂਸ ਆ। ਐਂਟਰੀ ਦੇ ਇੱਧਰਲੀ ਸਾਈਡ ਸਾਡਾ ਪਿੰਡ ਆ ਇਹ।
ਸਾਡਾ ਪਿੰਡ ਇਹ 'ਚ ਸਾਡੇ ਪਿੰਡ 'ਚ ਹੈਗੀ ਆ।
ਆ ਜਾਓ ਇੱਧਰ ਭਾਜੀ। ਇੱਧਰ ਹੈਗਾ ਮੱਕੀ ਰੋਟੀ, ਸਰੋਂ ਦਾ ਸਾਗ, ਸਰਸੋਂ, ਸਾਰਾ ਕੁਝ। ਇੱਧਰ ਉਹ ਚੌਂਕਾ ਪੰਜਾਬੀ ਪੁਰਾਣਾ।
ਅੱਛਾ, ਚਲੋ ਆਜੋ ਤੁਹਾਨੂੰ ਦਿਖਾਉਂਦੇ, ਆਜੋ ਤੁਹਾਨੂੰ ਦਿਖਾਈਏ ਪੰਜਾਬੀ ਆਪਣਾ ਪਿੰਡ, ਆਪਣਾ ਪਿੰਡ ਦਿਖਾਈਏ।
ਤੇ ਆ
ਹਾਂ।
ਇੱਧਰ ਟੈਲੀਫੋਨ ਵਗੈਰਾ ਵੀ ਸਾਰਾ ਕੁਝ ਹੈਗਾ।
ਅੱਛਾ, ਇਹ ਕਿਹੜਾ ਪੰਜਾਬੀ ਉਹ ਆ ਨਾ,
ਹੂੰ ਹੂੰ
ਪੈਨ ਸਟੈਂਡ, ਠੀਕ ਆ। ਬਾਲ ਵਗੈਰਾ ਹੈਗੇ ਆ ਸਾਰੇ, ਫਰੂਟ ਸਟੈਂਡ, ਵਿਕਟਸ।
ਉਹ ਚੌਂਕਾ ਚੁੱਲ੍ਹਾ,
ਉਹ ਪੰਜਾਬੀ ਚੌਂਕਾ ਚੁੱਲ੍ਹਾ ਆ ਜੋ ਵੀ ਦਿਖਾ ਦਿੰਦੇ।
ਮੱਕੀ ਰੋਟੀ, ਸਰੋਂ ਦਾ ਸਾਗ
ਅੱਛਾ, ਇੱਥੇ ਵੀ ਹੁੰਦਾ ਹੋਣਾ ਨਾ ਮਤਲਬ ਰੋਟੀ ਪਾਣੀ ਦਾ।
ਹੈਗਾ, ਸਾਰਾ ਕੁਝ ਆ।
ਵਧੀਆ ਪੰਜਾਬੀ ਸਟਾਈਲ ਪੂਰਾ ਕੀਤਾ ਹੋਇਆ।
ਇੱਥੇ ਉਹ ਖਾ ਕੇ ਗਏ ਮੱਕੀ ਰੋਟੀ,
ਤੇ ਵੀ ਹੋ ਜਾਣਾ ਬਾਤ ਬਾਥਰੂਮ
ਸਰੋਂ ਦਾ ਸਾਗ। ਉਹ ਟੈਲੀਫੋਨ ਇੱਧਰ, ਗੱਲ ਕਰਕੇ ਦਿਖਾਓ ਤੁਸੀਂ ਮਾੜੀ ਜਿਹੀ, ਕਾਲ ਲਗਾਓ ਮਾੜੀ ਜਿਹੀ।
ਪੰਜਾਬ ਕਿਹੜਾ ਟੈਲੀਫੋਨ? ਅੱਛਾ, ਪੁਰਾਣੇ ਸਟਾਈਲ ਦਾ
ਆਪਣਾ ਨੰਬਰ ਲਾ, ਡਾਇਲ ਕਰੋ ਨੰਬਰ।
ਘੁੰਮਦਾ ਨਹੀਂ ਯਾਰ।
ਘੁੰਮਦਾ ਯਾਰ।
ਗਾਈ ਮੈਂ ਆਪਣਾ ਨੰਬਰ ਲਾ ਕੇ। ਹੈਲੋ ਜੀ, ਇਹ ਪੰਜਾਬ ਪੁਰਾਣੇ ਸਟਾਈਲ ਦਾ ਫੋਨ
ਅੱਗੇ ਉਹ ਵੀ ਆ, ਦਾਲ ਦੂਲ ਪੀਸੋ। ਇਹ ਮਧਾਣੀ,
ਮਧਾਣੀ, ਮਧਾਣੀ, ਉਹ ਦੀਵੇ ਬਣਾਉਣਾ ਦਾ ਚਰਖਾ ਹੈਗਾ।
ਇਹ ਰੂੰ ਵਾਲਾ ਕਿਹੜਾ ਹੁੰਦਾ ਜਿਹੜਾ ਇਹ ਆਹ ਦਾਲਾਂ ਪੀਸਣ ਨੂੰ।
ਆਹੋ, ਚਲੋ ਹੁਣ ਆ ਵੀ ਚਲੋ ਥੋੜਾ ਜਿਹਾ ਪੰਜਾਬੀ ਕਲਚਰ ਨੂੰ ਆਪਣੇ ਉਹ ਕੀਤਾ ਹੋਇਆ। ਸੰਦੂਕ ਵੀ ਆ ਪੁਰਾਣੇ, ਇਹ 'ਚ ਮੈਂ ਖਜ਼ਾਨਾ ਸਾਂਭ ਕੇ ਰੱਖਿਆ ਇਹ 'ਚ ਆਪਣਾ ਕੁੰਡੀ ਇਹ।
ਸੋਨੇ ਗਹਿਣੇ, ਗਹਿਣੇ ਰੱਖੇ ਆ ਗਹਿਣੇ।
ਚਲੋ ਹੁਣ ਤੁਹਾਨੂੰ ਆਪਣਾ ਪਿੰਡ ਦਿਖਾਤਾ, ਹੁਣ ਤੁਹਾਨੂੰ ਬਾਕੀ ਥੋੜੇ ਦਿਖਾਉਂਦੇ ਇੱਥੇ। ਆ ਜਾਓ। ਆਹ ਲੌਜ ਜਿਹੇ ਕਿਹੜੇ ਬਣੇ ਨਾ ਕਮਰੇ।
ਝੂਲੇ ਜਿਹਾ ਸਟਾਰਟਿੰਗ ਚ ਦਿਖਾ ਦੇਣਾ।
ਗੱਡੀਆਂ ਲੈ ਲਈਆਂ ਆਪਾਂ, 4x4 ਆ, 4x। ਇੱਕ ਆਹ ਗੱਡੀ ਖੜੀ ਆ ਆਪਣੀ ਤੇ ਇੱਕ ਆਹ ਦੇਖੋ ਸਾਹਮਣੇ ਖੜੀ ਆ, ਇੱਕ ਉਹ ਖੜੀ ਆ ਆਪਣੀ ਗੱਡੀ ਸਾਹਮਣੇ ਉਹ ਦੇ। ਹੁਣ ਆਪਾਂ ਝੂਟੇ ਲੈਣ ਚੱਲੇ। ਆਹ ਦੇਖੋ, ਕਿਆ ਬਾਤ ਹੈ। ਗੇਅਰ ਦੇਖੋ ਕਿੱਥੇ ਗੇਅਰ, ਇੱਥੋਂ ਪੈਂਦੇ ਗੇਅਰ ਇਹਦੇ। ਕਲੱਚ ਕਲੁੱਚ ਸਾਰੇ ਪਿੱਛੇ ਹੀ ਆ। ਅੱਡੀ ਨਾ ਇਹਦਾ ਕੰਮ, ਅੱਡੀ ਨਾ। ਆਹ ਦੇ ਸਾਰਾ ਕੁਛ ਅੱਡੀ ਤੇ ਆ ਇਹਦਾ। ਕਿਉਂ ਭਾਜੀ, ਚਲੀਏ ਫੇ? ਆਹ ਦੇਖੋ ਗਾਇਸ, ਜੇ ਤੁਸੀਂ ਬੈਂਬੂ ਬਾਰੇ, ਬਾਂਸ ਬਾਰੇ ਨੌਲੇਜ ਚਾਹੁੰਦੇ ਆ ਤੇ ਆਹ ਬਾਰਕੋਡ ਇੱਥੇ ਸਕਰੀਨਸ਼ਾਟ ਲੈ ਕੇ ਸਕੈਨ ਕਰ ਲਿਓ, ਤੁਹਾਨੂੰ ਪੂਰੀ ਡਿਟੇਲ ਮਿਲ ਜੂਗੀ।
ਅੱਗੇ ਵੀ ਆ
ਜੇ ਤੁਸੀਂ ਸਾਗਵਾਨ ਦੇ ਚਾਹਵਾਨ, ਆਹ ਦੇਖੋ ਇਹਨੂੰ ਸਕੈਨ ਕਰੋ, ਇਹਦੀ ਡਿਟੇਲ ਪੂਰੀ ਆ ਜੂਗੀ, ਤੁਹਾਨੂੰ ਫਾਇਦੇ ਨੁਕਸਾਨ ਸਭ ਪਤਾ ਲੱਗ ਜੂਗੀ। ਬਾਕੀ ਆਹ ਕੁਛ ਇੱਦਾਂ ਦਾ ਹੈਗਾ ਆ, ਇੱਧਰ ਬਾਥਰੂਮ ਵਗੈਰਾ ਹੈਗੇ ਆ ਤੇ ਆਹ ਕੁਛ ਹੈਗਾ ਤੇ ਆਹ ਸਾਹਮਣੇ ਲੌਜ ਬਣੇ ਹੋਏ ਆ।
ਸਾਰੀਆਂ ਤਰ੍ਹਾਂ ਦੀ। ਇਹ ਰੂਮ ਆ, ਇਹ ਕੈਂਟੀਨ ਆ, ਉਹ
ਕਿਹੜੇ ਇੱਕ ਹੀ ਆ ਭਾਜੀ ਉਹ? ਅੱਛਾ, ਇੱਕ ਥੱਲੇ ਵੀ ਆ।
ਡਾਈਨਿੰਗ ਹਾਲ ਹੈ। ਇਹ ਡਾਈਨਿੰਗ ਨਹੀਂ ਨਹੀਂ, ਇਹ ਡਾਈਨਿੰਗ ਹਾਲ ਆ, ਮਤਲਬ ਖਾਣ ਪੀਣ ਲਈ।
ਹਾਂਜੀ, ਇਹ ਡਾਈਨਿੰਗ ਹਾਲ ਆ, ਜਿੱਦਾਂ ਰੋਟੀ ਪਾਣੀ ਖਾਣਾ ਤੇ ਇੱਥੇ ਆਓ। ਇਹ ਕਿਆ ਹੀ ਵਧੀਆ ਲੱਗਦਾ ਪਿਆ,
ਤੇ ਕੈਂਟੀਨ, ਕਿਚਨ ਉੱਧਰ।
ਦੇਖੋ ਕਿੰਨਾ ਹੀ ਵਧੀਆ ਲੱਗਦਾ ਪਿਆ।
ਵਿਊ ਬਹੁਤ ਸੋਹਣਾ ਹੈ।
Boating ਵਗੈਰਾ ਵੀ ਹੁੰਦੀ ਇੱਧਰ। ਤੇ ਆਹ ਤੇ ਆਹ ਰੋਜ਼ ਬਣੇ ਨਾ, ਇੱਧਰ ਕਿਚਨ ਹੈ ਇਹਨਾਂ ਦਾ।
ਬੋਟਿੰਗ ਇੱਧਰ ਆ ਕਿੱਥੇ ਜਿਹੜਾ ਉਹਨਾਂ ਦਾ ਕੈਂਟੀਨ ਵਗੈਰਾ ਜੋ ਵੀ ਖਾਣਾ ਪੀਣਾ।
ਕੁਝ ਚੱਲਦੇ ਆਪਾਂ ਇੱਥੇ ਕੁਝ ਖਾ ਕੇ ਚੱਲਦੇ ਹਾਂ। ਪੈਸੇ ਹੈਗੇ ਜੇਬ 'ਚ? ਹੈਗੇ ਆ।
ਤੇ ਆਹ ਥੱਲੇ ਲੌਜ ਬਣੇ ਆ।
ਆਹ ਥੱਲੇ ਲੌਜ ਬਣੇ, ਓਏ ਹੋਏ।
ਇੱਥੇ ਲੌਜ ਦੋ ਆ,
ਇੱਥੇ ਦੋ ਆ ਤੇ ਥਾਣਾ ਡੈਮ 'ਚ ਆਪਣੇ ਤਿੰਨ ਆ।
ਬਾਕੀ ਉਹ
ਸੀਸਮ ਪਾਈਨ। ਕਿਚਨ 'ਚ ਆਇਓ, ਤੁਹਾਨੂੰ ਦਿਖਾਉਂਦੇ ਆ ਮੈਨੂ, ਦਿਖਾਉਂਦੇ ਆ, ਰੇਟ ਦਿਖਾਉਂਦੇ ਆ ਕਿੱਦਾਂ ਦੇ ਹਨ। ਚਾਹ ਪੀਣੇ ਨਾਲ ਠੰਡ ਬਹੁਤ ਹੋ ਗਈ ਹੈ। ਨਹੀਂ, ਚਾਹ ਮਿਲਣੀ ਆ
ਮੈਨਿਊ
ਹੋਰ ਤਾਂ ਨਹੀਂ ਦਿਖਾਇਓ ਮਾੜੇ ਮੈਨੂ ਚੈੱਕ ਕਰੋ ਮਾੜੇ ਜਿਹਾ। ਦੂਜਾ ਪਹਿਲਾ ਪੇਜ ਕੱਢੀ ਪਹਿਲਾਂ।
ਪਹਿਲਾਂ ਹੀ ਬੋਟਿੰਗ
ਨਹੀਂ ਨਹੀਂ, ਦੂਜਾ ਭਰਾਵਾ। ਮੈਨੂ ਥੋੜੀ ਹਾਲਤ ਇਦਾਂ ਦੀ ਹੈ ਕਿਉਂਕਿ ਰਸ਼ ਬਹੁਤ ਹੁੰਦਾ ਇੱਥੇ।
ਉਹ ਖਿੱਚ ਕੇ ਪਾ ਦਿੰਦੇ, ਬਥੇਰਾ ਸਮਝਾ ਫਿਰ ਕਦੀ ਖਿੱਚਦੇ ਆ।
ਹਾਂਜੀ, ਉਹੀ ਰੇਟ ਸਾਰੇ ਦਿਖਾਣੇ ਆਪਾਂ। ਬਸ ਠੀਕ ਹੈ, ਦੀ ਐਂਡ। ਇਸ ਤੋਂ ਅੱਗੇ ਅੰਕਲ ਜੀ, ਕਿੰਨੇ ਵਜੇ ਤੱਕ ਰਹਿੰਦਾ ਖੁੱਲ੍ਹਾ?
ਬਾਈ 7 ਤੋਂ 8, 7:30, 8 ਵਜੇ ਜਾਂਦੇ ਆ।
8,
ਬੰਦੇ ਬੈਠੇ ਹੋਣ ਤਾਂ
7:30 8 ਵੱਜ ਜਾਂਦੇ।
7:30, 8।
8 ਵਜੇ ਜਾਂਦੇ ਆ, ਨਹੀਂ ਤਾਂ ਫਿਰ ਅਸੀਂ ਵੀ ਇੰਨਾ ਫਰੀ ਹੋ ਜਾਂਦੇ, ਫਿਰ ਚੱਲ ਜਾਂਦੇ ਹਾਂ।
ਤੇ ਆਪਣੇ ਉਹ ਕਮਰਿਆਂ ਦਾ ਕੁਛ ਦੱਸ ਸਕਦੇ ਕਿਰਾਇਆ?
ਉਹ ਹੈਗਾ ਜੀ 3750 ਰੁਪਈਏ, ਜਿੱਦਾਂ 12 ਤੋਂ 12, ਕੱਲ੍ਹ 12 ਵਜੇ ਤੋਂ,
3750।
ਅੱਛਾ ਜੀ,
ਅੱਜ 12 ਵਜੇ ਤੋਂ ਕੱਲ੍ਹ 12, ਉਹ ਜਿਹੜਾ ਮਰਜ਼ੀ ਲਾ ਲਓ, 2 ਚੋਂ 12, 12 ਘੰਟੇ, 24 ਘੰਟੇ ਲਾਣੇ ਤੁਸੀਂ,
ਹਾਂਜੀ।
ਠੀਕ ਹੈ।
ਇੱਦਾਂ ਆ।
ਚਲੋ 3750 ਰੁਪਏ ਇੱਕ ਕਮਰੇ ਦਾ ਹੈਗਾ, ਚਾਰਜ ਕਰਦੇ ਆ ਇੱਕ ਦਿਨ ਦਾ। ਤੇ ਹੁਣ ਆਪਾਂ ਕੌਫੀ ਕੀਤੀ ਆ ਆਰਡਰ ਤੇ ਕੌਫੀ ਕਰਦੇ ਇੰਜੋਏ, ਤੁਹਾਨੂੰ ਦੱਸਦੇ ਕਿੱਦਾਂ ਦਾ ਹੈਗਾ ਟੇਸਟ। ਤੇ ਚਲੋ ਬਾਈ ਸਾਰੇ ਤੁਹਾਨੂੰ ਅੰਦਰੋਂ ਦਿਖਾਉਂਦੇ, ਲੌਜ ਹੈ ਨਾ ਖੁੱਲ੍ਹਾ ਪਿਆ ਤੇ ਅੰਦਰੋਂ ਤੁਹਾਨੂੰ ਦਰਸ਼ਨ ਕਰਾਉਂਦੇ ਕਿੱਦਾਂ ਦੇ ਹੈਗੇ।
ਲੌਜ
ਅੰਕਲ ਤੋਂ ਤੁਹਾਨੂੰ ਦੱਸਤਾ 3750 ਰੁਪਏ ਪਰ ਡੇ ਦਾ ਇੱਥੇ ਹੈਗਾ। ਤੇ ਆਇਓ ਅੰਦਰੋਂ ਦਿਖਾਉਂਦੇ।
ਟਾਈਗਰ ਕੀ ਹੈ ਇਹ ਤੁਹਾਡਾ?
ਆਵਾਜ਼ ਵੀ ਆਉਂਦੀ।
ਵਾਹੀ ਵੀ ਆਉਂਦੀ ਹੈ ਨਾਲ ਨਾਲ। ਇਹ ਤੁਹਾਡਾ welcome ਕਰਨ ਲਈ ਆਹ ਥੱਲੇ ਜਾਂਦਾ Boating ਲਈ। ਜੇ ਤੁਸੀਂ ਕਰਨੀ ਹੈ ਤਾਂ ਫੇਰ ਹੀ ਜਾਣ ਦਾ ਫਾਇਦਾ ਹੈ।
Boating ਲਈ ਰਸਤਾ ਆਇਆ। ਹਾਂ, ਆਪਾਂ ਕਰਨੀ ਆ।
2
ਟਾਈਗਰ ਤੁਹਾਨੂੰ ਦਿਖਦਾ ਹੋਇਆ। ਤੇ
ਕਿਲੋਮੀਟਰ ਥੱਲੇ ਨੂੰ ਜਾਣਾ ਪੈਂਦਾ, 1.5 ਕਿਲੋਮੀਟਰ ਥੱਲੇ ਨੂੰ ਜਾਣਾ ਪੈਂਦਾ।
ਜੇ ਟਾਈਗਰ ਬਾਰੇ ਜਾਣਕਾਰੀ ਲੈਣੀ ਹੈ ਤੇ ਆਹ ਬਾਰਕੋਡ ਸਕੈਨ ਕਰ ਲਿਓ।
ਸਕੈਨ ਕਰ ਲਿਓ। ਆਹ ਫੁੱਲ ਦੇਖੋ ਕਿੰਨੇ ਸੋਹਣੇ।
ਕਿਆ ਬਾਤ ਹੈ। ਇਹ ਜਿੱਧਰ ਨੂੰ ਕਹਿੰਦੇ ਸੂਰਜ ਹੁੰਦਾ ਉੱਧਰ ਨੂੰ ਮੂੰਹ ਹੈ ਇਹਦਾ, ਮਤਲਬ ਮੇਰੇ ਵੱਲ ਨੂੰ ਇਹਦਾ ਮੂੰਹ ਹੈ।
ਆਏਗਾ ਆਪਾਂ ਸੂਰਜ।
ਤਾਪ ਸਾਡੇ ਚੋਂ ਹੀ ਆਉਂਦਾ ਪਿਆ ਅਸਲੀ।
ਓ ਮਾਈ ਗॉड।
ਤੇ ਆਹ ਬਣਿਆ ਖੈਰ ਦਾ ਤੇ ਉਹ ਬਣਿਆ ਹੈਗਾ ਸ਼ੀਸ਼ਮ। ਤੇ ਪਿੱਛੇ ਦੇਖਿਓ ਵਿਊ, ਕਿਆ ਹੀ ਬਾਤ ਹੈ। ਉਹ ਸਾਹਮਣੇ ਦੇਖੋ ਵਿਊ ਕਿੰਨਾ ਹੀ ਅਲਟੀਮੇਟ ਵਾਲਾ ਆ ਰਿਹਾ। ਇਸ ਤੋਂ ਥੱਲੇ ਨੂੰ ਜਾਂਦਾ ਪਿਆ।
ਨਹੀਂ, ਇੱਧਰ ਦੀ ਥੱਲੇ ਨਹੀਂ ਜਾਂਦਾ। Boating ਲਈ ਉਹ ਬੈਕ ਸਾਈਡ ਦੀ ਹੈ। ਥੱਲੇ ਕਾਫੀ ਜਾਣਾ ਪੈਂਦਾ, 1.5 ਕਿਲੋਮੀਟਰ ਤੁਰ ਕੇ ਜਾਣਾ ਪੈਂਦਾ ਥੱਲੇ ਨੂੰ।
ਅੱਛਾ, ਵੈਸੇ ਹੈ ਨਾ ਥੱਲੇ
ਜਾਣਾ ਸੌਖਾ ਹੀ ਆ, ਆਉਂਦੇ ਫਿਰ ਬੰਦਾ ਥੱਕ ਜਾਂਦਾ।
ਜਾਣਾ ਸੌਖਾ, ਆਉਣਾ ਔਖਾ ਜੀ। ਬਾਕੀ ਆਹ ਕੁਛ ਇੱਦਾਂ ਦਾ ਵਿਊ ਆ ਰਿਹਾ ਇੱਥੋਂ।
ਬੋਟ ਫਿਲਹਾਲ ਨਹੀਂ।
ਸੋ ਗਾਇਸ ਆਇਓ ਤੁਹਾਨੂੰ ਅੰਦਰੋਂ ਦਿਖਾਈਏ ਲੌਜ ਕਿੱਦਾਂ ਦਾ।
ਸ਼ਾਇਦ
नंबर आपका गौरव का नंबर है सर, गौरव का नंबर है।
ਦੇਖੋ ਆਹ ਕੁਛ ਰੂਮ ਆਪਾਂ ਲੈ ਲਿਆ ਇੱਥੇ ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਬਾਹਰ ਕਿਆ
ਰੂਮ ਆ ਬਾਹਰ
ਬਾਹਰ ਕਨੀ ਇੱਥੇ ਬੈਠ ਕੇ ਕੌਫੀ ਪੀਂਦੇ ਹੋਣੀ। ਤੇ ਆਹ ਕੁਛ ਇੱਦਾਂ ਦਾ ਵਿਊ ਆ। ਤੇ ਆਹ ਦੇਖੋ, ਆਹ ਹੈਗੇ ਇੱਥੇ ਦੇ ਕਿਹੜੇ ਰੂਮ ਆ। ਆਹ ਬਾਹਰ ਬਾਲਕਨੀ ਤੇ ਪਰ ਡੇ ਦਾ ਇਹਦਾ ਚਾਰਜ ਆਪਾਂ ਪਤਾ ਕੀਤਾ 3750 ਰੁਪਏ ਹੈਗਾ। ਤੇ ਆਜੋ ਭਾਜੀ, ਪਹਿਲਾਂ ਰੂਮ ਮਾੜੇ ਦਿਖਾ ਦਈਏ। ਆਹ ਬਾਲਕਨੀ ਸਾਰਾ ਵਿਊ ਦਿਖਾਤਾ ਸਾਰਾ। ਕਿਹੜਾ ਹੈ ਨਾ ਇਹ ਕੰਮ ਇੱਥੇ ਹੋਇਆ, ਲੱਕੜ ਦਾ ਹੀ ਕੰਮ ਆ ਤੇ ਬਹੁਤ ਵਧੀਆ। ਤੇ ਸਾਹਮਣੇ ਲੋਕੇਸ਼ਨ ਬਹੁਤ ਵਧੀਆ, ਜਿਹੜਾ ਵਿਊ ਆ ਨਾ ਉਹ ਬਹੁਤ ਵਧੀਆ ਹੈਗਾ। ਤੇ ਬਾਕੀ ਭਾਜੀ ਤੁਸੀਂ ਇੱਥੇ ਹੀ?
नहीं।
ਇਹ ਭਾਜੀ ਹੋਣੀ ਇੱਥੇ ਸਟਾਫ ਆ ਗਿਆ ਤੇ ਵਧੀਆ ਬੰਦੇ, ਕੋਆਪਰੇਟਿਵ ਆ। ਤੇ ਅੰਕਲ ਨਾਲ ਵੀ ਥੋੜ੍ਹੀ ਗੱਲਬਾਤ ਹੋਈ ਸੀ ਆਪਣੀ ਕਿਹੜੇ ਉੱਥੇ ਸੀਗੇ, ਤੇ ਉਹਨਾਂ ਨੇ ਵਧੀਆ ਤਰੀਕੇ ਨਾਲ ਸਾਰਾ ਦੱਸਿਆ ਹੋਇਆ ਤੇ ਵਧੀਆ। ਆਹ ਰੂਮ ਆ, ਬਾਥਰੂਮ ਵੀ ਦਿਖਾ ਦਈਏ।
असुविधा। हाँ।
ਆਹ ਵਾਸ਼ਰੂਮ ਆ, ਵਧੀਆ। ਮਤਲਬ ਕੁਛ ਆਪਣੇ ਏਰੀਆ 'ਚ ਨਾ ਇੱਕ ਵਧੀਆ ਜਿਹੀ ਚੀਜ਼ ਹੈਗੀ ਆ ਤੇ ਵਧੀਆ ਲੱਗਾ ਦੇਖ ਕੇ, ਵਧੀਆ ਲੱਗਾ। ਬਾਕੀ ਸੇਫ ਆ ਪ੍ਰੋਪਰ ਇੱਥੇ।
ਕੈਟਾਲੋਗ
ਇਹ ਭਾਜੀ ਤੋਂ ਚੱਲ ਪੁੱਛ ਲੈਂਦੇ ਆ। ਭਾਜੀ, Jungle Safari ਦਾ ਕੀ ਹਿਸਾਬ ਕਿਤਾਬ ਇੱਥੇ?
पर सवारी ਦਾ ਆਪਣਾ 300 ਰੁਪਏ।
300 ਰੁਪਏ ਇੱਕ ਬੰਦੇ ਦਾ ਹਨਾ?
ਜੀ, ਹਾਂਜੀ।
ਤੇ ਇੱਥੇ ਕਿੰਨੇ ਚਿਰ ਦੀ ਆ?
ਆਉਣ ਜਾਣਾ 2.5 ਘੰਟੇ ਲੱਗ ਜਾਂਦੇ ਜੀ, 2.5 ਘੰਟੇ।
2.5 ਘੰਟੇ ਦਾ। ਤੇ ਦੇਖਣ ਨੂੰ
और सांबर वगैरह, बारहसिंगा, आई लेपर वगैरह।
ਅੱਛਾ
ਹਰ ਟਾਈਮ ਹੁੰਦੇ ਹੀ ਹੁੰਦੇ ਆ, ਮੇਰੇ ਵੀ ਦੇਖਣ ਨੂੰ ਕਦੇ ਕਦੇ।
ਨਹੀਂ, ਕਦੇ ਕਦੇ ਕਦੇ।
ਠੀਕ ਆ ਯਾਰ। ਦੇਖੋ ਇੱਕ ਆਪਣੇ ਲੋਕਲ ਏਰੀਆ ਦੇ ਵਿੱਚ ਇੰਨੀ ਵਧੀਆ ਚੀਜ਼ ਹੈਗੀ ਆ, ਇੱਥੇ ਵਿਜ਼ਿਟ ਕਰੋ, ਠੀਕ ਆ। ਬਾਕੀ ਆਓਗੇ ਤਾਂ ਵਧੀਆ ਸਾਰੇ ਕਿਹੜੇ ਆਪਣੇ ਸਟਾਫ ਵੀ ਹੈਗਾ, ਵਧੀਆ ਲੱਗਾ। ਤੇ ਖਾਣ ਪੀਣ ਦਾ ਵੀ ਵਧੀਆ ਸਿਸਟਮ ਇੱਥੇ ਹੈਗਾ, ਖਾਣ ਪੀਣ ਤੁਹਾਨੂੰ ਕੋਈ ਤੰਗੀ ਨਹੀਂ ਹੈਗੀ ਇੱਥੇ। ਤੇ Jungle Safari ਮਤਲਬ ਛੁੱਟੀਆਂ ਦੇ ਵਿੱਚ ਇੱਥੇ ਆਉਣਾ ਮੈਨੂੰ ਲੱਗਦਾ ਬਹੁਤ ਵਧੀਆ ਆ। ਕਿੱਦਾਂ ਦੂਰ ਜਾਣਾ ਹੋਰ ਕਿਤੇ ਸਟੇਸ਼ਨ 'ਤੇ, ਇੰਨਾ ਉੱਥੇ ਰਸ਼ ਹੁੰਦਾ ਆ ਤੇ ਵਧੀਆ ਨਹੀਂ ਰਹਿੰਦਾ, ਤੇ ਇੱਥੇ ਆਪਣੇ ਲੋਕਲ ਏਰੀਆ ਵਧੀਆ ਆ। ਤੇ ਆਓ ਇੱਥੇ ਵਿਜ਼ਿਟ ਕਰੋ ਇੱਕ ਵਾਰੀ। ਸੋ ਠੀਕ ਆ, ਹੁਣ ਆਪਾਂ ਕੌਫੀ ਪੀਣੀ ਆ ਤੇ ਹੁਣ ਕੌਫੀ ਪੀ ਲਈਏ, ਸਾਡੀ ਰੈਡੀ ਹੋ ਗਈ ਆ।
ਨਹੀਂ, ਅਜੇ ਕਿੱਥੇ ਐਂਡ ਕਰਨਾ, ਅਜੇ ਆਪਾਂ ਉਹ
ਤੇ ਚੱਲੀਏ ਕੌਫੀ ਪੀਣੇ ਹਨਾ।
ਕਾਫੀ ਕਿੰਨੇ ਅੱਗੇ ਝੂਲੇ ਦਿਖਾਉਣੇ ਆ ਆਪਾਂ।
ਝੂਲੇ ਵੀ ਦਿਖਾਣੇ ਆ ਹਲੇ ਤੁਹਾਨੂੰ ਪੂਰਾ ਇੱਥੇ ਦਾ ਨਾ ਜੋ ਹੈਗਾ ਸਾਰਾ ਤੁਹਾਨੂੰ ਦਿਖਾ ਕੇ ਜਾਣਾ ਹੈ। ਤੇ ਤਾਂ ਆ ਗਏ ਕੌਫੀ ਵਾਲੇ।
ਆ ਗਏ, ਆ ਗਏ।
ਲੋ ਜੀ, ਆਹ ਆ ਗਈ ਆਪਣੀ ਕੌਫੀ।
ਸ਼ੂਗਰ ਭਾਜੀ, ਸ਼ੂਗਰ।
ਤੋ ਆ ਗਏ ਆਪਾਂ, ਇੱਥੇ ਬਹਿ ਗਏ ਆ, ਕੌਫੀ ਲੱਗੇ।
ਸ਼ੂਗਰ ਭਾਜੀ ਕਿੰਨੀ ਲਾਉਂਗੇ ਸ਼ੂਗਰ?
ਜੇ ਤਾਂ ਸ਼ੂਗਰ ਫ੍ਰੀ ਪੀਣੀ ਆ ਤਾਂ ਠੀਕ ਆ, ਨਹੀਂ ਤਾਂ ਖੰਡ ਤਾਂ ਆਪਾਂ ਪਾ ਕੇ ਪੀਣੀ ਆ ਪੂਰੀ।
ਆਪਾਂ ਤਾਂ ਬਈ ਮਿੱਠੇ ਵਾਲੇ ਆ।
ਵਧੀਆ ਸਿਟਿੰਗ ਕਿਹੜਾ ਵਧੀਆ ਲੱਗਾ ਮੈਨੂੰ ਬੈਠਣ ਦਾ ਵੀ। ਦੇਖੋ ਪੂਰਾ ਪਿੱਛੇ ਹੈਗਾ।
ਆ ਭਾਜੀ ਪੰਜ ਪਾਉ ਦੇ ਦਿੱਤੇ, ਜਦੋਂ ਆਪਾਂ ਲੜਾਂਗੇ ਭਾਜੀ।
ਪੰਜ ਕੋਈ ਨਹੀਂ, ਢਾਈ ਢਾਈ ਕਰ ਲੈਂਦੇ, ਢਾਈ ਢਾਈ ਕਰ ਲੈਂਦੇ ਆ ਤੇ ਪੀਂਦੇ ਹਾਂ।
ਯਾਰ ਤਿੰਨ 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 ਪੂਰੇ ਪੂਰੇ
ਤੇ ਚਲੋ ਠੀਕ ਆ, ਫਿਰ ਆਪਾਂ ਕੌਫੀ ਪੀਂਦੇ ਹਾਂ ਤੇ ਹੋਰ ਜੋ ਰਹਿ ਗਿਆ ਉਹ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦੇ।
ਢਾਈ ਢਾਈ ਕਰ ਲੈਂਦੇ।
ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਉਹ ਵੀ ਗਾਇਸ ਫਾਈਨਲੀ ਆਪਾਂ ਕਾਫੀ ਵਗੈਰਾ ਤਾਂ ਪੀ ਲਈ ਆ ਤੇ ਕਾਫੀ ਬਹੁਤ ਵਧੀਆ ਸੀ। ਤੇ ਕਿਸੇ ਨਾਲ ਆਵਾਂਗੇ ਇੱਥੇ ਫੈਮਿਲੀ ਨਾਲ, ਇੱਥੇ ਫੂਡ ਵੀ ਪੂਰਾ ਇੰਜੋਏ ਕਰਕੇ ਜਾਵਾਂਗੇ, ਖਾ ਪੀ ਕੇ ਜਾਵਾਂਗੇ। ਤੇ ਆਹ ਥੋੜ੍ਹੇ ਜਿਹੇ ਇੱਧਰ ਝੂਲੇ ਵੀ ਹੈਗੇ ਆ, ਤੁਹਾਨੂੰ ਝੂਲੇ ਵੀ ਦਿਖਾ ਦਿੰਦੇ ਆ। ਤੇ ਉਸ ਤੋਂ ਬਾਅਦ ਫਿਰ ਆਪਾਂ ਨਿਕਲ ਜਾਣਾ ਕਿਉਂਕਿ ਹਨੇਰਾ ਹੋ ਰਿਹਾ, ਸਾਨੂੰ ਇੱਕ ਦੋ ਕੰਮ ਵੀ ਹੈਗੇ ਆ, ਕੰਮ ਵੀ ਆਪਾਂ ਕਰਨੇ ਹੈਗੇ ਆ। ਤੇ ਆਹ ਬੱਚਿਆਂ ਲਈ ਝੂਲੇ ਇੱਧਰ, ਆਹ ਕੁਛ ਬੱਚਿਆਂ ਲਈ ਝੂਲੇ ਆ, ਉਹਦੀ ਹਵਾ ਕੱਢੀ ਹੋਈ ਆ। ਤੇ ਆਹ ਟਰੈਂਪੋਲੀਨ ਆ, ਤੇ ਆਹ ਬੀਬੀਆਂ ਦੀਆਂ ਮਤਲਬ ਫੋਟੋ ਫੋਟੋ ਬਣਾਉਣ ਲਈ ਆ ਝੂਲੇ, ਬੀਬੀਆਂ ਦੇ ਸ਼ੌਂਕ, ਮਤਲਬ ਸ਼ੌਂਕ ਨਹੀਂ, ਬੀਬੀਆਂ ਵਾਸਤੇ ਆ। ਬਾਕੀ ਆਹ ਕੁਛ ਪੂਰਾ ਹੈਗਾ ਇੱਥੇ ਤਾਂ ਬਾਹਰੋਂ ਸਾਰਾ ਹੈਗਾ। ਤੇ ਬਸ ਚੱਲਦੇ ਆ ਤੇ ਹੁਣ ਤੇ ਬਲੌਗ ਨੂੰ ਕਰਦੇ ਇੱਥੇ ਹੀ ਖਤਮ। ਇਹਦੇ ਇਹੀ ਕਰੂੰਗਾ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਕੁਛ ਆਪਣੇ ਲੋਕਲ ਏਰੀਏ ਦੀ ਹੈਗੀ ਹੈ ਵੀਡੀਓ, ਤੇ ਵੀਡੀਓ ਵਧੀਆ ਲੱਗੂਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਠੀਕ, ਸੋ ਫਾਈਨਲੀ ਆਪਣਾ ਹੋ ਗਿਆ ਬਲੌਗ, ਆਪਾਂ ਕਰ ਲਿਆ ਸ਼ੂਟ ਜਿੰਨਾ ਕਰਨਾ ਸੀਗਾ, ਤੇ ਹੁਣ ਆਪਾਂ ਬਸ ਚੱਲਦੇ ਆ ਤੇ ਖਤਮ ਕਰ ਦਿੰਦੇ ਆ ਨਾ ਇੱਥੇ ਬਲੌਗ। ਵਧੀਆ ਰਿਹਾ ਹਨਾ, ਕਾਫੀ ਵਧੀਆ ਸੀ, ਬਾਕੀ ਸਿਟਿੰਗ ਪਲਾਨ ਵੀ ਵਧੀਆ ਸੀ।
ਬਹੁਤ ਸੋਹਣਾ, ਬਹੁਤ ਸੋਹਣਾ ਭਾਜੀ।
ਉੱਥੇ ਦੇ ਕਿਹੜੇ ਰੂਮ ਸੀਗੇ ਉਹ ਵੀ ਤੁਹਾਨੂੰ ਡਿਟੇਲ ਦੇਤੀ ਹੈਗੀ ਆ, ਤੇ ਵਿਜ਼ਿਟ ਜ਼ਰੂਰ ਕਰਿਓ, ਵਧੀਆ ਆਪਣੀ ਲੋਕਲ ਏਰੀਆ ਦੇ ਵਿੱਚ ਵਧੀਆ ਚੀਜ਼ ਹੈ। ਠੀਕ ਆ, ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਜੇ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕੀ ਚੰਗਾ ਲੱਗਾ ਕੀ ਮਾੜਾ ਲੱਗਾ। ਮਿਲਦੇ ਹੀ ਰਵਾਂਗੇ ਇੱਦਾਂ ਦੀਆਂ ਆਪਣੇ ਵੱਲੇ ਪੰਜਾਬ ਦੀਆਂ ਵਧੀਆ ਵਧੀਆ ਵੀਡੀਓ
ਪੰਜਾਬ ਦੇ ਵਧੀਆ ਵਧੀਆ ਵਿਊ ਦਿਖਾਏ ਜਾਣਗੇ ਤੁਹਾਨੂੰ।
ਵਿਊ ਦਿਖਾਈ ਜਾਵੇ। ਤਾਂ ਪੰਜਾਬ 'ਚ ਕੀ ਖਾਸ ਆ ਆਪਣੇ
ਬਹੁਤ ਚੀਜ਼ਾਂ ਆਪਣੇ ਪੰਜਾਬ ਦੇ ਵਿੱਚ ਘੁੰਮਣੇ ਵਾਲੀਆਂ, ਬੰਦਾ ਘੁੰਮ।
ਘੁਮਾਵਾਂਗੇ ਦਿਖਾਵਾਂਗੇ, ਤੇ ਤੁਹਾਡੀ ਸਪੋਰਟ ਦੇ ਨਾਲ ਹੀ ਸਪੋਰਟ ਕਰਿਓ। ਤੇ ਚੰਗਾ ਫਿਰ, till then bye bye, tata, sayonara.